ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਅਜਿਹੇ ਰਾਜੇ ਦੀ ਕਹਾਣੀ ਜਿਨ੍ਹਾਂ ਨੇ ਰੋਲਸ ਰਾਇਸ ਕਾਰ ਵਾਲੀ ਕੰਪਨੀ ਤੋਂ ਲਿਆ ਸੀ ਆਪਣੀ ਬੇਇੱਜ਼ਤੀ ਦਾ ਬਦਲਾ। ਦੋਸਤੋ, ROLLS ROYCE ਅਮੀਰ ਲੋਕਾਂ ਦਾ ਪ੍ਰਤੀਕ ਹੈ, ਜਿਸ ਨੂੰ ਕੋਈ ਆਮ ਵਿਅਕਤੀ ਨਹੀਂ ਖਰੀਦ ਸਕਦਾ। ਭਾਰਤ ਵਿੱਚ ਮੁਕੇਸ਼ ਅੰਬਾਨੀ, ਅਮਿਤਾਭ ਬੱਚਨ, ਸ਼ਾਹਰੁਖ ਖਾਨ, ਆਮਿਰ ਖਾਨ, ਅਕਸ਼ੇ ਕੁਮਾਰ ਵਰਗੇ ਕੁਝ ਚੋਣਵੇਂ ਲੋਕਾਂ ਕੋਲ ROLLS ROYCE ਹੈ। ਅਜਿਹੇ 'ਚ ਕੀ ਤੁਸੀਂ ਜਾਣਦੇ ਹੋ ਕਿ ਭਾਰਤ 'ਚ ਇੱਕ ਅਜਿਹਾ ਰਾਜਾ ਵੀ ਸੀ ਜਿਸ ਨੇ ROLLS ROYCE ਖਰੀਦੀ ਸੀ? ਆਓ ਅੱਜ ਅਸੀਂ ਤੁਹਾਨੂੰ ਇਹ ਦਿਲਚਸਪ ਕਹਾਣੀ ਦੱਸਦੇ ਹਾਂ। ਭਾਰਤ ਵਿੱਚ ROLLS ROYCE ਬਾਰੇ ਇੱਕ ਬਹੁਤ ਹੀ ਮਸ਼ਹੂਰ ਕਹਾਣੀ ਹੈ। ਅਸਲ ਵਿੱਚ ਅਲਵਰ ਰਿਆਸਤ ਦੇ ਮਹਾਰਾਜਾ ਜੈ ਸਿੰਘ ਲੰਡਨ ਵਿੱਚ ਠਹਿਰੇ ਹੋਏ ਸਨ। ਇਸ ਦੌਰਾਨ ਉਹ ਇੱਕ ਦਿਨ ROLLS ROYCE ਦੇ ਸ਼ੋਅਰੂਮ ਪਹੁੰਚ ਗਏ। ਉਸ ਸਮੇਂ ਉਹਨਾਂ ਨੇ ਬਹੁਤ ਹੀ ਆਮ ਕੱਪੜੇ ਪਾਏ ਹੋਏ ਸਨ। ਜਦੋਂ ਸੇਲਜ਼ਮੈਨ ਨੇ ਉਹਨਾਂ ਨੂੰ ਸ਼ੋਅਰੂਮ ਵਿੱਚ ਦੇਖਿਆ ਤਾਂ ਉਸਨੇ ਉਸ ਨੂੰ ਬਹੁਤ ਹੀ ਆਮ ਵਿਅਕਤੀ ਸਮਝ ਕੇ ਉਸ ਨਾਲ ਬਹੁਤ ਦੁਰਵਿਵਹਾਰ ਕੀਤਾ। ਅਜਿਹੀ ਸਥਿਤੀ ਵਿੱਚ ਮਹਾਰਾਜਾ ਜੈ ਸਿੰਘ ਨੇ ਬਹੁਤ ਅਪਮਾਨ ਮਹਿਸੂਸ ਕੀਤਾ। ਉਸ ਦਿਨ ਮਹਾਰਾਜਾ ਉੱਥੋਂ ਚਲਾ ਗਿਆ, ਪਰ ਅਗਲੇ ਦਿਨ ਉਹ ਆਪਣੇ ਪੂਰੇ ਸ਼ਾਹੀ ਅੰਦਾਜ਼ ਵਿੱਚ ਉੱਥੇ ਪਰਤ ਆਇਆ। ਉੱਥੇ ਉਸਨੇ ਸੇਲਜ਼ਮੈਨ ਨੂੰ ਇਸ਼ਾਰਾ ਕੀਤਾ ਅਤੇ ਉਸ ਨੂੰ ਭਾਰਤ ਵਿੱਚ ਸੱਤ ROLLS ROYCE Phantom delivery ਕਰਨ ਲਈ ਕਿਹਾ। ਉਸ ਨੂੰ ਉਸਦੇ ਸ਼ਾਹੀ ਰੂਪ ਵਿੱਚ ਦੇਖ ਕੇ ਸੇਲਜ਼ਮੈਨ ਵੀ ਘਬਰਾ ਗਿਆ। ਹਾਲਾਂਕਿ ਇਹ ਇਸ ਦੇ ਨਾਲ ਮਹਾਰਾਜਾ ਜੈ ਸਿੰਘ ਨੇ ਇੱਕ ਹੋਰ ਸ਼ਰਤ ਰੱਖੀ ਕਿ ਸੇਲਜ਼ਮੈਨ ਖੁਦ ਭਾਰਤ ਆ ਕੇ ਸਾਰੀਆਂ ਕਾਰਾਂ ਦੀ ਡਿਲੀਵਰੀ ਦੇਵੇ। ਫਿਰ ਜਦੋਂ ਸੇਲਜ਼ਮੈਨ ਕਾਰਾਂ ਦੀ ਡਿਲੀਵਰੀ ਲੈ ਕੇ ਅਲਵਰ ਪਹੁੰਚਿਆ ਤਾਂ ਮਹਾਰਾਜਾ ਜੈ ਸਿੰਘ ਨੇ ਉਹਨਾਂ ਨੂੰ ਕਾਰਾਂ ਨੂੰ ਆਪਣੇ ਸਾਹਮਣੇ ਨਗਰਪਾਲਿਕਾ ਨੂੰ ਕੂੜਾ ਚੁੱਕਣ ਲਈ ਭੇਜ ਦਿੱਤਾ। ਹੌਲੀ-ਹੌਲੀ ਜਦੋਂ ਇਹ ਖਬਰ ਫੈਲੀ ਤਾਂ ਕੰਪਨੀ ਨੂੰ ਕਾਫੀ ਬਦਨਾਮੀ ਮਿਲੀ, ਜਿਸ ਤੋਂ ਬਾਅਦ ਕੰਪਨੀ ਨੇ ਲਿਖਤੀ ਤੌਰ ਤੇ ਮਾਫੀ ਵੀ ਮੰਗੀ। ਹਾਲਾਂਕਿ ਇਹ ਕਹਾਣੀ ਅੱਜ ਵੀ ਮਸ਼ਹੂਰ ਹੈ।